ਭਾਈ, ਕੀ ਨਾਂ ਜੀ?
ਮੇਰਾ ਨਾਮ ਪ੍ਰਵੇਸ਼ ਗੁਲਾਟੀ ਹੈ ਜੀ।
ਆਹ ਜਿਹੜੀ ਲੜਕੀ ਦਾ ਮੈਟਰ ਹੈ, ਕੀ ਤੁਹਾਡੇ ਕੌਣ ਲੱਗਦੇ ਸੀ?
ਲੜਕੀ ਦਾ ਲੜਕੀ ਮੇਰੀ ਨੂੰਹ ਹੈ, ਮੇਰੇ ਬੇਟੇ ਦੀ ਘਰ ਦੀ ਹੈ। ਪੰਦਰਾਂ ਸਾਲ ਹੋ ਗਏ ਵਿਆਹ ਨੂੰ। ਇਹ ਲਗਭਗ ਪੰਦਰਾਂ ਸਾਲਾਂ ਤੋਂ ਹੀ ਲੜਾਈ ਝਗੜਾ ਕਰਦੀ ਹੈ। ਪਹਿਲੋਂ ਵੀ ਇਹਦੇ ਪੰਜ ਸੱਤ ਸਾਲ ਪਹਿਲੋਂ ਗੈਰ ਸੰਬੰਧ ਸੀ ਕਿਸੇ ਬੰਦੇ ਨਾਲ, ਉਦੋਂ ਵੀ ਇਹ ਫੜੀ ਗਈ ਸੀ। ਉਦੋਂ ਪਰਿਵਾਰ ਨੇ ਬਹਿ ਕੇ, ਗਲੀ ਮੁਹੱਲੇ ਜਾਂ ਮੋਹਤਬਾਰਾਂ ਨੇ ਬਹਿ ਕੇ ਇਹਦਾ ਰਾਜੀਨਾਮਾ ਕਰਾਤਾ ਸੀ। ਇਹਨੇ ਮਾਫੀ ਮੰਗ ਲਈ, ਇਹਦੇ ਮਾਪਿਆਂ ਨੇ ਮਾਫੀ ਮੰਗ ਲਈ। ਉਹਦੇ ਸਬੂਤ ਵੀ ਸਾਡੇ ਕੋਲ ਹੈਗੇ ਨੇ। ਜਦੋਂ ਇਹਨੇ ਉਦੋਂ ਮਾਫੀ ਮੰਗੀ ਸੀ ਨਾ, ਉਦੋਂ ਸੋਨੀ ਸਾਹਿਬ ਐਮਐਲਏ ਦੀ ਕੋਠੀ 'ਚ ਬਹਿ ਕੇ ਤੇ ਅਸੀਂ ਇਹ ਰਾਜੀਨਾਮਾ ਇਹਦਾ ਹੋਇਆ ਸੀ। ਹੁਣ ਵੀ ਅੱਜ ਇਹ ਇੱਥੋਂ ਫੜੀ ਗਈ ਹੈ ਹੋਟਲ ਦੇ ਵਿੱਚੋਂ ਤੇ ਅਸ- ਉਹ ਸ਼ਰੇਆਮ ਕਹਿੰਦੀ ਕਹਿੰਦੀ ਮੈਂ ਐਸੇ ਨਾਲ ਇਹਦੇ ਨਾਲ ਰਹਿਣਾ, ਮੈਂ ਆਪਣੇ ਘਰ ਵਾਲੇ ਨਾਲ।
ਤੁਹਾਡੇ ਵੱਲੋਂ ਕੀ ਸਾਰਾ?
ਪਹਿਲੋਂ ਉਹਨੇ ਆਪਣਾ ਭਰਾ ਬਣਾਇਆ ਸੀ, ਉਹ ਜਾਣਬੁੱਝ ਕੇ, ਤੁਹਾਨੂੰ ਪਤਾ।
ਲੜਕੇ ਨੂੰ ਲੜਕੇ ਨੂੰ?
ਹਾਂ, ਨਾ ਨਾ ਨਾ, ਆਹੋ, ਜਿਹੜੇ ਮੁੰਡੇ ਨਾਲ ਫੜੀ ਗਈ ਹੈ, ਉਹਨੂੰ ਇਹਨੇ ਕਹਿੰਦੀ ਮੇਰਾ ਭਰਾ ਬਣਿਆ ਹੈ।
ਜਿਹਦੇ ਨਾਲ
ਉਹ ਵੀ ਸਾਡੇ ਨਾਲ ਅੱਗੋਂ ਆਕੜਦਾ। ਡੇਲੀ ਉਹ ਦੂਜੇ ਚੌਥੇ ਦਿਨ ਸਾਡੇ ਬੂਹੇ ਅੱਗੋਂ ਲੰਘਦਾ ਜਾਂ ਗਲੀ ਬਾਜ਼ਾਰ ਚੋਂ ਲੰਘਦਾ, ਚੌੜਾ ਹੋ ਕੇ ਲੰਘਦਾ ਵੀ ਆਹ ਲੋ ਜੀ, ਇਹ ਤੁਹਾਡੀ ਜਨਾਨੀ ਫਸਾਈ।
ਮੌਕੇ ਤੇ ਪੁਲਿਸ ਆਈ ਹੈ ਤੇ ਲੜਕੀ ਦੇ ਪਰਿਵਾਰ ਵਾਲਿਆਂ ਨੂੰ ਅਹ, ਦੱਸਿਆ ਕਿ ਤੁਹਾਡੇ ਵੱਲੋਂ?
ਲੜਕੀ ਦੇ ਪਰਿਵਾਰ ਵਾਲਿਆਂ ਨੂੰ ਅਸੀਂ ਇਤਲਾਹ ਦੇ ਦਿੱਤੀ ਹੈ, ਉਹ ਅੱਗੋਂ ਸਾਨੂੰ ਕੋਈ ਜਵਾਬ ਨਹੀਂ ਦੇਣ ਦੇ। ਅਸੀਂ ਉਹਨਾਂ ਨੂੰ ਸੱਦਿਆ, ਇੱਥੇ ਆਓ।
ਸਰ, ਮੇਰਾ ਨਾਮ ਰਵੀ ਗੁਲਾਟੀ ਜੇ। ਸਰ, ਮੇਰਾ ਵਿਆਹ ਅ, ਪੱਚੀ ਅਪ੍ਰੈਲ ਦੋ ਹਜ਼ਾਰ ਦਸ ਵਿੱਚ ਹਿਮਾਨੀ ਅ, ਸਪੁੱਤਰ ਅਨਿਲ ਕੁੰਦਰਾ ਜੀ ਦਸੂਆ, ਉਹਨਾਂ ਨਾਲ ਹੋਇਆ ਸੀ। ਤੇ ਸਰ, ਮੇਰੀ ਵਾਈਫ ਦਾ ਦੋ ਹਜ਼ਾਰ ਅਠਾਰਾਂ ਵਿੱਚ ਵੀ ਕਿਸੇ ਨਾਲ ਗੈਰ ਸੰਬੰਧ ਨਾਲ ਹੋਟਲ 'ਚ ਫੜੀ ਗਈ ਸੀ। ਉਦੋਂ ਵੀ ਮੈਂ ਸਰ ਇਹਨੂੰ ਵਾਰਨਿੰਗ ਦਿੱਤੀ, ਇਹਦੇ ਮਾਂ ਮੰਮੀ ਡੈਡੀ ਨੂੰ ਬੁਲਾਇਆ, ਉਹ ਇੱਥੇ ਆਏ, ਉਹਨਾਂ ਨੇ ਆ ਕੇ ਇਹਨੂੰ ਸਮਝਾਇਆ, ਮਾਫੀ ਮੰਗੀ, ਇਹਦੇ ਮੰਮੀ ਡੈਡੀ ਨੇ ਵੀ ਮੰਗੀ, ਇਹਨਾਂ ਨੇ ਵੀ ਮੰਗੀ। ਤੇ ਮੈਂ ਉਦੋਂ ਤਾਂ ਮਾਫ ਕਰ ਦਿੱਤਾ। ਮੈਂ ਕਿਹਾ ਬੱਚੇ ਛੋਟੇ ਛੋਟੇ ਹੈਗੇ ਨੇ ਕਿ ਚੱਲ ਕੋਈ ਨਹੀਂ, ਬੱਚਾ ਗਲਤੀ ਹੋ ਜਾਂਦੀ ਹੈ। ਪਰ ਸਰ, ਅੱਜ ਮੈਂ ਅੱਜ ਮੇਰੀ ਵਾਈਫ ਦੁਪਹਿਰੇ ਲਗਭਗ ਤਿੰਨ ਸਾਢੇ ਤਿੰਨ ਵਜੇ ਘਰੋਂ ਨਿਕਲੀ ਹੈ ਤੇ ਸਰ, ਮੈਂ ਇਹਨੂੰ ਘੱਟੋ ਘੱਟ ਵੀ ਪੰਦਰਾਂ ਵੀਹ ਇਹਨੂੰ ਫੋਨ ਕੀਤੇ, ਆਪਣੀ ਵਾਈਫ ਨੂੰ ਪੰਦਰਾਂ ਵੀਹ ਫੋਨ ਕੀਤੇ, ਸਰ ਇਹਨੇ ਮੇਰਾ ਫੋਨ ਨਹੀਂ ਚੁੱਕਿਆ। ਜਦੋਂ ਇਹਨਾਂ ਨੇ ਮੇਰਾ ਫੋਨ ਨਹੀਂ ਚੁੱਕਿਆ ਤੇ ਮੈਂ ਆਪਣੀ ਵਾਈਫ ਦੀ ਐਕਟਿਵਾ ਨੂੰ ਜੀਪੀਐਸ ਲਗਾਈ ਹੋਈ ਹੈ, ਜੀਪੀਐਸ ਟਰੈਕ ਲਗਵਾਇਆ ਦਾ। ਸਰ, ਮੈਂ ਆਪਣਾ ਜੀਪੀਐਸ ਟਰੈਕ ਖੋਲ ਕੇ ਦੁਕਾਨ ਤੋਂ ਤੁਰਿਆ ਤੇ ਮੈਂ ਟਰੈਕ ਦੇਖਿਆ ਕਿ ਲੋਕੇਸ਼ਨ ਕਿੱਥੇ ਜਾ ਰਹੀ ਹੈ ਐਕਟਿਵਾ ਦੀ। ਤੇ ਸਰ, ਜਦੋਂ ਮੈਂ ਆਇਆ ਇੱਥੇ ਗਿਆਨੀ ਲੱਸੀ ਵਾਲੇ ਦੇ ਕੋਲ ਹੋਟਲ ਹੈ, ਨਿੱਜੀ ਹੋਟਲ ਵਿੱਚ ਆ ਕੇ ਮੈਂ ਆਪਣੀ ਵਾਈਫ ਨੂੰ ਰੰਗੇ ਹੱਥੀਂ ਫੜਿਆ।
ਇਹ ਤੁਹਾਨੂੰ ਪਹਿਲੇ ਵੀ ਕੋਈ ਸ਼ੱਕ ਸੀ ਤਾਂ?
ਹਾਂ, ਪਹਿਲੋਂ ਪਹਿਲੋਂ ਮੈਨੂੰ ਅੱਜ ਤੋਂ ਛੇ ਅੱਠ ਮਹੀਨੇ ਪਹਿਲੋਂ ਵੀ ਇਹਨਾਂ ਦੇ ਸ਼ੱਕ ਸੀ, ਲਗਭਗ ਸਾਲ ਹੋ ਗਿਆ ਸੀ ਲਗਭਗ ਗੱਲ ਨੂੰ, ਮੈਨੂੰ ਸ਼ੱਕ ਹੈਗਾ ਸੀ। ਫਿਰ ਵੀ ਮੈਂ ਜੀਪੀਐਸ ਤਾਂ ਹੀ ਲਵਾਇਆ ਸੀ ਕਿ ਮੈਨੂੰ ਇਹਨਾਂ ਦਾ ਪਤਾ ਲੱਗਦਾ ਰਹੇ ਕਿੱਥੇ ਜਾ ਰਹੇ, ਕਿੱਥੇ ਆ ਰਹੇ ਹੈ।
ਤੇ ਲੜਕੀ ਦੇ ਪਰਿਵਾਰ ਬਾਰੇ ਕੀ ਕਹਿੰਦੇ ਆ ਜੀ?
ਲੜਕੀ ਦੇ ਪਰਿਵਾਰ ਵਾਲਿਆਂ ਨੂੰ ਮੈਂ ਫੋਨ ਕਰਕੇ ਇਨਫੋਰਮ ਕਰ ਦਿੱਤਾ ਹੈ, ਲੜਕੀ ਦੇ ਸਿਸਟਰ ਨੂੰ ਵੀ ਦੱਸਤਾ ਹੈ, ਫਾਦਰ ਨੂੰ ਵੀ ਦੱਸਤਾ ਹੈ ਤੇ ਉਹਦੇ ਭਰਾ ਨੂੰ ਵੀ ਮੈਂ ਦੱਸ ਦਿੱਤਾ ਹੈ।
ਕੀ ਮੰਗ ਕਰਦੇ ਭਾਈ?
ਮੈਂ ਮੰਗ ਇਹ ਕਰਦਾ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਿ ਜੋ ਬਣਦੀ ਕਾਰਵਾਈ ਕੀਤੀ ਜਾਵੇ। ਮੇਰੇ ਦੋ ਬੱਚੇ ਆ।